Hello friends, how are you? Hope so ਤੁਸੀਂ ਸਾਰੇ ਵਧੀਆ ਹੋਵੋਗੇ। Aksh YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਹੋਪ ਸੋ ਤੁਹਾਨੂੰ ਕੱਲ੍ਹ ਵਾਲੀ ਕਲਾਸ ਪਸੰਦ ਆਈ ਹੋਏਗੀ pedagogy ਦੀ, ਤੇ ਅੱਜ ਆਪਾਂ ਉਹਦੇ ਤੋਂ ਰਿਲੇਟਡ ਨੈਕਸਟ ਟੌਪਿਕ ਕਰਦੇ ਹਾਂ। ਕੱਲ੍ਹ ਆਪਾਂ pedagogy ਦਾ ਮੀਨਿੰਗ, ਇੰਟਰੋਡਕਸ਼ਨ ਸਭ ਕੀਤਾ ਸੀ ਬੇਸਿਕ ਤੋਂ, ਤੇ ਅੱਜ ਆਪਾਂ ਕਰਦੇ ਹਾਂ ਪੰਜਾਬੀ ਭਾਸ਼ਾ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ ਸੀ, ਕਿੱਥੋਂ ਸ਼ੁਰੂਆਤ ਹੋਈ, ਤੇ ਅੱਜ ਆਪਾਂ ਉਹਦੇ ਡਿਟੇਲ ਜਾਣਦੇ ਹਾਂ। ਪਲੀਜ਼ ਆਪਣਾ ਰਿਸਪੌਂਸ ਜ਼ਰੂਰ ਦਿਆ ਕਰੋ, ਚੈਨਲ ਨੂੰ ਵੀ ਸਪੋਰਟ ਕਰੋ, ਸਾਨੂੰ ਵੀ ਫਿਰ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਹੋਰ ਵਧੀਆ ਕੰਟੈਂਟ ਦੇਈਏ। ਤੁਸੀਂ ਸਾਡਾ ਕੀ ਹੈ ਮਨੋਬਲ ਵਧਾਉਂਦੇ ਰਹੋ, ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਕੀ ਹੈ ਕੰਟੈਂਟ ਪ੍ਰੋਵਾਈਡ ਕਰਵਾਉਂਦੇ ਰਵਾਂਗੇ, ਤੁਹਾਡਾ ਐਗਜ਼ਾਮ ਓਰੀਐਂਟਡ ਕਲਾਸ ਪ੍ਰੋਵਾਈਡ ਕਰਵਾਉਂਦੇ ਰਵਾਂਗੇ ਟਾਈਮ ਟੂ ਟਾਈਮ। ਹੁਣ ਸ਼ੁਰੂਆਤ ਕਰਦੇ ਆਪਾਂ ਪੰਜਾਬੀ ਭਾਸ਼ਾ ਦੀ ਸ਼ੁਰੂਆਤ। ਪੰਜਾਬੀ ਭਾਸ਼ਾ ਦੀ ਸ਼ੁਰੂਆਤ ਦੇ ਜੋ ਮੂਲ ਸਰੋਤ ਹਨ ਉਹ ਕਿਹੜੇ ਹਨ? ਫਸਟ ਹੈ ਕਿ ਜਿਹੜੀ ਪੰਜਾਬੀ ਭਾਸ਼ਾ ਦਾ ਮੂਲ ਹੈ ਉਹ ਇੰਡੋ ਆਰੀਅਨ ਭਾਸ਼ਾ ਪਰਿਵਾਰ ਵਿੱਚ ਹੈ। ਸਭ ਤੋਂ ਪਹਿਲਾਂ ਕੀ ਜਦ ਇੰਡੀਆ ਨਹੀਂ ਸੀ ਤਾਂ ਮਤਲਬ ਇਹ ਇੱਕ ਖਾਲੀ ਜਗ੍ਹਾ ਸੀ। ਸਭ ਤੋਂ ਪਹਿਲਾਂ ਕਿ ਇੰਡੋ ਆਰੀਅਨ ਦੇ ਲੋਕ ਇੱਥੇ ਰਹਿੰਦੇ ਹੁੰਦੇ ਸੀਗੇ, ਜੋ ਕਿ ਆਪਾਂ ਸਿੰਧੂ ਘਾਟੀ ਹਿਸਟਰੀ ਦੇ ਵਿੱਚ ਪੜ੍ਹਿਆ ਹੋਣਾ ਸਭ ਨੇ, ਇਹ ਤਾਂ ਸਿੱਖ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਇੰਡੋ ਆਰੀਅਨ ਲੋਕ ਰਹਿੰਦੇ ਸੀ ਅਤੇ ਉਹਨਾਂ ਦੀ ਇਹ Language ਹੋਇਆ ਕਰਦੀ ਸੀ, ਇੰਡੋ ਆਰੀਅਨ ਭਾਸ਼ਾ। ਉਹਦੇ ਤੋਂ ਬਾਅਦ ਕੀ ਹੈ, ਜਦੋਂ ਯਾਤਰੀ ਆਉਂਦੇ ਸੀਗੇ ਅਤੇ ਇਹ ਉਹਨਾਂ ਦੀ Language ਸੁਣਦੇ ਅਤੇ ਉਹਨਾਂ ਨੂੰ ਅਡੋਪਟ ਕਰਦੇ। ਜਦੋਂ ਉਹਨਾਂ ਦੀ ਭਾਸ਼ਾ ਨੂੰ ਸਮਝਦੇ, ਫਿਰ ਉਹਨਾਂ ਨੇ ਥੋੜ੍ਹੇ ਬਹੁਤ ਵਰਡ ਕੀ ਹੈ ਉਹਨਾਂ ਦੇ ਲਏ ਅਤੇ ਉਹਨਾਂ ਦੇ ਬੋਲਣੇ ਸ਼ੁਰੂ ਕਰ ਦਿੱਤੇ। ਫਿਰ ਇਹ ਭਾਸ਼ਾ ਇੰਡੋ ਆਰੀਅਨ ਤੋਂ ਬਦਲ ਕੇ ਇਹ ਭਾਸ਼ਾ ਕੀ ਬਣ ਗਈ? ਵੈਦਿਕ ਸੰਸਕ੍ਰਿਤ ਬਣ ਗਈ। ਵੈਦਿਕ ਸੰਸਕ੍ਰਿਤ ਭਾਸ਼ਾ ਦੇ ਵਿੱਚੋਂ ਫਿਰ ਇਹ ਕੀ ਬਣਿਆ? ਟਾਈਮ ਟਾਈਮ ਦੇ ਨਾਲ ਚੇਂਜ ਆਇਆ, ਤਾਂ ਫਿਰ ਇਹਨਾਂ ਨੇ ਵੈਦਿਕ ਸੰਸਕ੍ਰਿਤ ਤੋਂ ਪ੍ਰਾਕ੍ਰਿਤ ਭਾਸ਼ਾ ਬੋਲਣੀ ਸ਼ੁਰੂ ਕਰ ਦਿੱਤੀ। ਉਹ ਇਸ ਦੇ ਵਿੱਚ ਵੀ ਚੇਂਜ ਆਉਣ ਕਰਕੇ ਕੀ ਹੈ, ਫਿਰ ਇਹ ਪ੍ਰਾਕ੍ਰਿਤ ਭਾਸ਼ਾ ਬਣ ਗਈ। ਪ੍ਰਾਕ੍ਰਿਤ ਭਾਸ਼ਾ ਦੇ ਬਾਅਦ ਵਿੱਚ ਫਿਰ ਕੀ ਹੈ, ਇਹ ਅਮ ਇੱਕ ਅਪਭ੍ਰੰਸ਼ ਭਾਸ਼ਾ ਦਾ ਜਨਮ ਹੋਇਆ। ਵੈਦਿਕ ਸੰਸਕ੍ਰਿਤ ਤੋਂ ਕੀ ਹੈ ਪ੍ਰਾਕ੍ਰਿਤ ਭਾਸ਼ਾ ਉਤਪੰਨ ਹੋਈ ਹੈ, ਪ੍ਰਾਕ੍ਰਿਤ ਭਾਸ਼ਾ ਤੋਂ ਕੀ ਹੈ ਅਪਭ੍ਰੰਸ਼ ਭਾਸ਼ਾ ਬਣੀ ਹੈ। ਇਸ ਤਰ੍ਹਾਂ ਆਪਾਂ ਨੂੰ ਪਤਾ ਲੱਗਿਆ ਕਿ ਜਿਹੜੀ ਪੰਜਾਬੀ ਭਾਸ਼ਾ ਹੈ ਉਹ ਕਿਸ ਤਰ੍ਹਾਂ ਆਈ ਹੈ। ਫਿਰ ਬਾਅਦ ਵਿੱਚ ਕੀ ਹੈ, ਅਪਭ੍ਰੰਸ਼ ਤੋਂ ਪੰਜਾਬੀ ਭਾਸ਼ਾ ਮੁੱਖ ਤੌਰ 'ਤੇ ਜਿਹਦਾ ਸਰੋਸ਼੍ਰੇਅ ਜਾਂਦਾ ਹੈ ਉਹ ਕਿਹਨੂੰ ਜਾਂਦਾ ਹੈ? ਅਪਭ੍ਰੰਸ਼ ਨੂੰ ਜਾਂਦਾ ਹੈ। ਅਤੇ ਜਿਹੜੀ ਪੰਜਾਬੀ ਹੈ, ਪੰਜਾਬੀ ਨੇ ਮੁੱਖ ਤੌਰ ਤੋਂ ਜਨਮ ਲਿਆ ਹੈ ਉਹ ਅਪਭ੍ਰੰਸ਼ ਭਾਸ਼ਾ ਤੋਂ ਲਿਆ ਹੈ। ਇਸ ਤਰ੍ਹਾਂ ਕੀ ਹੈ, ਪੰਜਾਬੀ ਭਾਸ਼ਾ ਦਾ ਇੱਕ ਰੂਪ ਆਪਣੇ ਸਾਹਮਣੇ ਆਇਆ। ਥਰਡ ਹੈ ਕਿ ਜਿਹੜੇ ਪੰਜਾਬੀ ਦੀ ਸ਼ੁਰੂਆਤੀ ਰੂਪ ਹੈ ਉਹ ਕੀ ਹੈ?
ਪੰਜਾਬੀ ਭਾਸ਼ਾ ਦੀ ਜਿਹੜੀ ਸ਼ੁਰੂਆਤ ਹੈ, ਉਹ ਅੱਠਵੀਂ ਤੋਂ ਨੌਵੀਂ ਸਦੀ ਦੇ ਆਸ-ਪਾਸ ਮੰਨੀ ਜਾਂਦੀ ਹੈ। ਸਭ ਤੋਂ ਪਹਿਲਾਂ ਪੰਜਾਬੀ ਵਿੱਚ ਮਿਲਦੇ ਨਿਸ਼ਾਨ ਹੈਗੇ ਆ, ਉਹ ਕਿਹਦੇ ਮਿਲਦੇ ਹੈ? ਬਾਬਾ ਫਰੀਦ ਜੀ ਦੇ ਮਿਲਦੇ ਹਨ। ਬਾਬਾ ਫਰੀਦ ਜੀ ਦੀਆਂ ਬਾਣੀਆਂ ਦੇ ਨਿਸ਼ਾਨ ਸਭ ਤੋਂ ਪਹਿਲਾਂ ਆਪਾਂ ਨੂੰ ਗਿਆਰਾਂ ਸੌ ਤਿਹੱਤਰ ਤੋਂ ਬਾਰਾਂ ਸੌ ਛਿਆਹਠ ਈਸਵੀ ਤੱਕ ਆਪਾਂ ਨੂੰ ਮਿਲੇ ਸਨ ਅਤੇ ਇਸ ਕਰਕੇ ਬਾਬਾ ਫਰੀਦ ਜੀ ਨੂੰ ਆਪਾਂ ਕੀ ਹੈ, ਪੰਜਾਬੀ ਕਵੀ ਭਾਸ਼ਾ ਦਾ ਪਿਤਾ ਵੀ ਕਿਹਾ ਜਾਂਦਾ ਹੈ। ਆਪਾਂ ਪੰਜਾਬੀ ਕਾਵਿ ਭਾਸ਼ਾ ਦੇ ਜੋ ਪਿਤਾ ਹੈ, ਕਿਸ ਨੂੰ ਕਹਿੰਦੇ ਹਾਂ? ਬਾਬਾ ਫਰੀਦ ਜੀ ਨੂੰ ਕਹਿੰਦੇ ਹਾਂ, ਕਿਉਂਕਿ ਜਿਹੜੇ ਨਿਸ਼ਾਨ ਹੈ ਪੰਜਾਬੀ ਵਿੱਚ ਸਭ ਤੋਂ ਪਹਿਲਾਂ ਬਾਬਾ ਫਰੀਦ ਜੀ ਦੇ ਮਿਲਦੇ ਹਨ ਗਿਆਰਾਂ ਸੌ ਤਿਹੱਤਰ ਤੋਂ ਬਾਰਾਂ ਸੌ ਛਿਆਹਠ ਈਸਵੀ ਤੱਕ। ਹੋਪ ਸੋ ਤੁਹਾਨੂੰ ਇਹ ਚੀਜ਼ ਵਧੀਆ ਸਮਝ ਆ ਗਈ ਹੋਣੀ ਹੈ ਕਿ ਇਹ ਪੰਜਾਬੀ ਭਾਸ਼ਾ ਹੈ, ਉਹ ਕਿਸ ਤਰ੍ਹਾਂ ਆਈ ਅਤੇ ਕਿਸ ਤਰ੍ਹਾਂ ਮਤਲਬ ਇਹ ਮੋਡੀਫਾਈ ਹੁੰਦੀ ਗਈ ਅਤੇ ਆਪਣੇ ਸਾਹਮਣੇ ਕੀ ਹੈ, ਇੱਕ ਪੰਜਾਬੀ ਭਾਸ਼ਾ ਦਾ ਰੂਪ, ਪ੍ਰੋਪਰ ਰੂਪ ਕੀ ਆਪਣੇ ਸਾਹਮਣੇ ਆਇਆ। ਹੁਣ ਆਪਾਂ ਭਾਸ਼ਾ ਤਾਂ ਸਮਝ ਲਈ ਕਿ ਭਾਸ਼ਾ ਇਸ ਤਰ੍ਹਾਂ ਆਈ ਹੈ। ਹੁਣ ਆਪਾਂ ਸਮਝਦੇ ਹਾਂ ਕਿ ਲਿਪੀ ਲਿਪੀ ਦਾ ਵਿਕਾਸ ਕਿਸ ਤਰ੍ਹਾਂ ਹੋਇਆ। ਪਹਿਲਾਂ ਪੰਜਾਬੀ ਭਾਸ਼ਾ ਨੂੰ ਲਾਂਡੇ ਲਿਪੀ ਵਿੱਚ ਲਿਖਿਆ ਜਾਂਦਾ ਸੀ। ਹੁਣ ਇਹ ਚੀਜ਼ ਨੋਟ ਕਰੋ ਕਿ ਪੰਜਾਬੀ ਭਾਸ਼ਾ ਨੂੰ ਪਹਿਲਾਂ ਕਿਹੜੀ ਲਿਪੀ ਦੇ ਵਿੱਚ ਲਿਖਿਆ ਜਾਂਦਾ ਸੀ? ਲਾਂਡੇ ਲਿਪੀ ਵਿੱਚ ਲਿਖਿਆ ਜਾਂਦਾ ਸੀ। ਬਾਅਦ ਵਿੱਚ ਗੁਰਮੁਖੀ ਲਿਪੀ ਦਾ ਵਿਕਾਸ ਹੋਇਆ। ਬਾਅਦ ਵਿੱਚ ਕੀ ਹੈ, ਗੁਰਮੁਖੀ ਲਿਪੀ ਦਾ ਵਿਕਾਸ ਹੋਇਆ, ਜਿਸ ਨੂੰ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਮਜ਼ਬੂਤ ਬਣਾਇਆ ਸੀ। ਮਤਲਬ ਜਦੋਂ ਗੁਰਮੁਖੀ ਲਿਪੀ ਦਾ ਵਿਕਾਸ ਹੋਇਆ ਤੇ ਇਸ ਨੂੰ ਵਧਾਉਣ ਦਾ, ਅੱਗੇ ਵਧਾਉਣ ਦਾ ਕੰਮ ਕਿਸ ਨੇ ਕੀਤਾ ਸੀ? ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਕੀਤਾ ਸੀ। ਅੱਜ ਆਪਣੀ ਪੰਜਾਬੀ ਹੈ, ਉਹ ਗੁਰਮੁਖੀ ਵਿੱਚ ਲਿਖੀ ਜਾਂਦੀ ਹੈ। ਇਸ ਦੇ ਵਿਕਾਸ ਦਾ ਕੀ ਪੜਾਅ ਹੈ? ਪੰਜਾਬੀ ਬੋਲੀ ਦੇ ਜਿਹੜਾ ਵਿਕਾਸ ਹੈ, ਇਸ ਦਾ ਕੀ ਪੜਾਅ ਹੈ ਕਿ ਜਿਹੜੀ ਪੁਰਾਤਨ ਪੰਜਾਬੀ ਹੈ, ਅੱਠਵੀਂ ਤੋਂ ਚੌਦ੍ਹਵੀਂ ਸਦੀ ਦੇ ਵਿਚਕਾਰ ਹੋਈ ਸੀ, ਉਸ ਨੂੰ ਕਿਹਨੇ ਮਤਲਬ ਅੱਗੇ ਵਧਾਇਆ ਸੀ? ਉਹ ਬਾਬਾ ਫਰੀਦ ਜੀ ਦੀ ਬਾਣੀ ਨੇ ਅੱਗੇ ਵਧਾਇਆ ਸੀ। ਆਪਾਂ ਨੂੰ ਬਾਬਾ ਫਰੀਦ ਜੀ ਦੀ ਬਾਣੀ ਦੇ ਥਰੂ ਕੀ ਹੈ, ਆਪਾਂ ਨੂੰ ਸਰੋਤ ਮਿਲਦੇ ਹਨ ਪੰਜਾਬੀ ਭਾਸ਼ਾ ਦੇ। ਫਿਰ ਕੀ ਆਇਆ? ਮੱਧਕਾਲੀਨ ਪੰਜਾਬੀ ਆਈ, ਜੋ ਕਿ ਪੰਦਰਵੀਂ ਤੋਂ ਅਠਾਰ੍ਹਵੀਂ ਸਦੀ ਦੇ ਵਿਚਕਾਰ ਆਈ ਅਤੇ ਇਹਨਾਂ ਦਾ ਮਤਲਬ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਅਤੇ ਜਿਹੜੇ ਹੋਰ ਆਪਣੇ ਸਿੱਖ ਗੁਰੂਆਂ ਦੀ ਬਾਣੀ ਦੇ ਨਾਲ ਕੀ ਹੈ, ਇਹਨਾਂ ਦਾ ਵਿਸਤਾਰ ਹੋਇਆ। ਪਹਿਲਾਂ ਇਹਦੀ ਜਿਹੜੀ ਲਿਪੀ ਸੀਗੀ, ਉਹ ਲਾਂਡੇ ਲਿਪੀ ਦੇ ਵਿੱਚ ਕੀ ਹੈ, ਪੰਜਾਬੀ ਭਾਸ਼ਾ ਲਿਖੀ ਜਾਂਦੀ ਸੀ। ਫਿਰ ਬਾਅਦ ਵਿੱਚ ਕੀ ਹੋਇਆ, ਇਸ ਨੂੰ ਆਪਣੇ ਗੁਰੂ ਸਾਹਿਬਾਂ ਨੇ ਇਸ ਨੂੰ ਗੁਰਮੁਖੀ ਲਿਪੀ ਦੇ ਵਿੱਚ ਬਦਲਿਆ ਅਤੇ ਫਿਰ ਅੱਜ ਵੀ ਆਪਣੀ ਕੀ ਹੈ, ਗੁਰਮੁਖੀ ਲਿਪੀ ਦੇ ਵਿੱਚ ਆਪਾਂ ਪੰਜਾਬੀ ਨੂੰ ਲਿਖਦੇ ਹਾਂ, ਬੋਲਦੇ ਹਾਂ।
ਫਿਰ ਆਪਣੀ ਪੰਜਾਬੀ ਦੇ ਵਿੱਚ ਕੀ ਹੋਇਆ? ਇੱਕ ਨਵਾਂ ਵਿਕਾਸ ਹੋਇਆ ਅਤੇ ਜਿਸ ਨੂੰ ਆਪਾਂ ਕੀ ਬੋਲਦੇ ਹਾਂ? ਆਧੁਨਿਕ ਪੰਜਾ ਪੰਜਾਬੀ। ਆਧੁਨਿਕ ਪੰਜਾਬੀ ਹੈ ਜਿਹੜੀ, ਇਹ ਕੀ ਹੈ? ਉੱਨੀਵੀਂ ਸਦੀ ਤੋਂ ਹੁਣ ਤੱਕ ਜਿਹੜੀ ਚੱਲਦੀ ਆ ਰਹੀ ਹੈ, ਇਹ ਹੈ। ਇਹਨੂੰ ਅੱਗੇ ਵਧਾਉਣ ਦਾ ਕੰਮ ਕਿਸ ਨੇ ਕੀਤਾ, ਮਤਲਬ ਇਹਦਾ ਸ਼੍ਰੇਅ ਕਿਸ ਨੂੰ ਜਾਂਦਾ ਹੈ? ਤਾਂ ਇਹ ਹੈ ਭਾਈ ਵੀਰ ਸਿੰਘ ਜੀ, ਮੁਹੰਮਦ ਰਫੀਕ, ਨਾਨਕ ਸਿੰਘ ਜੀ। ਇਹ ਜਿਹੜੇ ਆਧੁਨਿਕ ਲੇਖਕ ਹੋਏ ਹਨ, ਇਹਨਾਂ ਨੇ ਆਪਣੀ ਪੰਜਾਬੀ ਬੋਲੀ ਨੂੰ ਅੱਗੇ ਵਧਾਉਣ ਦਾ ਕੰਮ ਕੀਤਾ ਹੈ ਅਤੇ ਇਹਨਾਂ ਨੇ ਮਤਲਬ ਹੋਰ ਭਾਸ਼ਾਵਾਂ ਜਿਹੜੀਆਂ ਹਨ, ਉਹਨਾਂ ਦੇ ਵਿੱਚੋਂ ਲੈ ਕੇ ਵਰਡ ਅਤੇ ਇਹਨੂੰ ਪੰਜਾਬੀ ਨੂੰ ਕੀ ਹੈ, ਮੋਡੀਫਾਈ ਬਣਾਇਆ, ਆਧੁਨਿਕ ਬਣਾਇਆ। ਇਸ ਕਰਕੇ ਇਹਨਾਂ ਨੂੰ ਕੀ ਹੈ, ਆਧੁਨਿਕ ਪਿਤਾ ਵੀ, ਆਧੁਨਿਕ ਪੰਜਾਬੀ ਦੇ ਪਿਤਾ ਵੀ ਕਿਹਾ ਜਾਂਦਾ ਹੈ। ਹੋਪ ਸੋ ਤੁਹਾਨੂੰ ਸਮਝ ਆ ਗਈ ਹੋਣੀ ਹੈ। ਜਿਹੜੀ ਆਪਣੀ ਪੁਰਾਤਨ ਪੰਜਾਬੀ ਹੈ, ਉਹ ਅੱਠਵੀਂ ਤੋਂ ਚੌਦ੍ਹਵੀਂ ਸਦੀ ਵਿਚਕਾਰ, ਅਤੇ ਜਿਹੜੀ ਆਪਣੀ ਮੱਧਕਾਲੀਨ ਪੰਜਾਬੀ ਹੈ, ਉਹ ਅੱ ਪੰਦਰ੍ਹਵੀਂ ਤੋਂ ਅਠਾਰ੍ਹਵੀਂ ਸਦੀ ਮੰਨੀ ਜਾਂਦੀ ਹੈ, ਅਤੇ ਫਿਰ ਆਪਣੀ ਜਿਹੜੀ ਕੀ ਹੈ, ਹੁਣ ਜਿਹੜੀ ਚੱਲ ਰਹੀ ਹੈ ਆਧੁਨਿਕ ਪੰਜਾਬੀ, ਉੱਨੀਵੀਂ ਸਦੀ ਤੋਂ ਲੈ ਕੇ ਹੁਣ ਤੱਕ। ਹੁਣ ਇਹਦਾ ਨਿਸ਼ਕਰਸ਼ ਕੀ ਨਿਕਲਦਾ ਹੈ ਕਿ ਜਿਹੜੀ ਪੰਜਾਬੀ ਭਾਸ਼ਾ ਹੈ, ਇਹ ਵੈਦਿਕ ਸੰਸਕ੍ਰਿਤ ਤੋਂ ਆਈ। ਜੇ ਆਪਣੀ ਪ੍ਰੋਪਰ ਮਤਲਬ ਪ੍ਰੋਸੈਸ ਪੁੱਛੀ ਜਾਵੇ ਤਾਂ ਸਭ ਤੋਂ ਪਹਿਲਾਂ ਕੀ ਆਏਗਾ? ਇੰਡੋ ਆਇਰਨ Language ਆਏਗੀ। ਇੰਡੋ ਆਇਰਨ ਭਾਸ਼ਾ ਤੋਂ ਕੀ ਬਣਿਆ? ਵੈਦਿਕ ਸੰਸਕ੍ਰਿਤ ਬਣੀ। ਵੈਦਿਕ ਸੰਸਕ੍ਰਿਤ ਤੋਂ ਕੀ ਬਣੀ? ਪ੍ਰਾਕ੍ਰਿਤ ਭਾਸ਼ਾ ਬਣੀ। ਪ੍ਰਾਕ੍ਰਿਤ ਭਾਸ਼ਾ ਤੋਂ ਫਿਰ ਕੀ ਹੈ? ਅਪਭ੍ਰੰਸ਼ ਭਾਸ਼ਾ ਬਣੀ। ਫਿਰ ਆਪਣੀ ਪੁਰਾਤਨ ਪੰਜਾਬੀ, ਫਿਰ ਆਪਣੀ ਮੱਧਕਾਲੀਨ ਪੰਜਾਬੀ, ਫਿਰ ਆਪਣੀ ਕੀ ਬਣੀ? ਆਧੁਨਿਕ ਪੰਜਾਬੀ। ਇਸ ਤਰ੍ਹਾਂ ਕੀ ਹੈ, ਆਪਣੀ ਪੰਜਾਬੀ ਦਾ ਵਿਕਾਸ ਹੋਇਆ ਅਤੇ ਅੱਜ ਦੇ ਸੰਸਾਰ ਦੇ ਵਿੱਚ ਕੀ ਹੈ, ਮੋਸਟ ਆਫ ਜਿਹੜੇ ਲੋਕ ਹਨ, ਕਿੰਨੇ ਲੱਖਾਂ ਲੋਕ ਹਨ, ਇਹ ਪੰਜਾਬੀ ਬੋਲਦੇ ਹਨ ਅਤੇ ਇਸ ਕਰਕੇ ਆਪਾਂ ਇਹਨੂੰ ਜਿਹੜੀ ਪੰਜਾਬੀ ਨੂੰ ਭਾਸ਼ਾ ਨੂੰ ਬੋਲਦੇ ਹਾਂ, ਤਾਂ ਇਹਨੂੰ ਮਾਂ ਪੰਜਾਬੀ, ਮਾਂ ਬੋਲੀ ਪੰਜਾਬੀ ਵੀ ਕਿਹਾ ਜਾਂਦਾ ਹੈ। ਮਤਲਬ ਹੁਣ ਪਹਿਲਾਂ ਮਤਲਬ ਇਹ ਸਿਰਫ ਬੋਲੀ ਨਹੀਂ ਸੀ ਜਾਂਦੀ, ਪਹਿਲੇ ਲਿਖੀ ਜਾਂਦੀ ਸੀ ਅਤੇ ਬੋਲਦੇ ਬਹੁਤ ਘੱਟ ਲੋਕ ਹੁੰਦੇ ਸੀ। ਹੁਣ ਇਹਦੀ ਮਤਲਬ ਬੋਲਣ ਦੀ ਜਿਹੜੀ ਹੈ, ਉਹ ਲੱਖਾਂ ਦੇ ਵਿੱਚ ਹਨ। ਇਸ ਕਰਕੇ ਇਹਨੂੰ ਇਸ ਦੀ ਇੱਕ ਰਾਜ ਭਾਸ਼ਾ ਬਣ ਗਈ ਹੈ। ਇਹਦਾ ਹੋਰ ਵਿਕਾਸ ਹੋ ਚੁੱਕਿਆ ਹੈ ਅਤੇ ਅੱਜ ਕੱਲ੍ਹ ਆਪਾਂ ਇਸ ਨੂੰ ਮਾਂ ਬੋਲੀ ਵੱਲੋਂ ਵੀ ਜਾਣਦੇ ਹਾਂ। ਪੰਜਾਬੀ ਭਾਸ਼ਾ ਦੀ ਸ਼ੁਰੂਆਤ ਮੰਨੀ ਜਾਂਦੀ ਹੈ ਇਹ ਅੱਠਵੀਂ ਤੋਂ ਨੌਵੀਂ ਸਦੀ ਵਿਚਕਾਰ। ਹੁਣ ਆਪਾਂ ਕੀ ਹੈ, ਵਨ ਲਾਈਨਰ ਤੋਂ ਕਰਦੇ ਹਾਂ। ਪੰਜਾਬੀ ਭਾਸ਼ਾ ਦਾ ਜਨਮ ਹੈ, ਉਹ ਕਿਸ ਭਾਸ਼ਾ ਤੋਂ ਹੋਇਆ ਹੈ? ਤਾਂ ਉਹ ਵੈਦਿਕ ਸੰਸਕ੍ਰਿਤ ਭਾਸ਼ਾ ਤੋਂ ਹੋਇਆ ਹੈ। ਮੰਨ ਕੇ ਚੱਲੋ ਕਿ ਜੇ ਆਪਾਂ ਨੂੰ ਪੁੱਛ ਲਿਆ ਜਾਏ, ਆਪਣੇ ਸਾਹਮਣੇ ਕੀ ਹੈ, ਇੱਕ ਆਪਸ਼ਨ ਆ ਜਾਂਦਾ ਹੈ ਕਿ ਪੰਜਾਬੀ ਭਾਸ਼ਾ ਦਾ ਜਨਮ ਹੈ, ਉਹ ਕਿਸ ਭਾਸ਼ਾ ਤੋਂ ਹੋਇਆ ਹੈ। ਜੇ ਆਪਣੇ ਆਪਸ਼ਨ ਦੇ ਵਿੱਚ ਵੈਦਿਕ ਸੰਸਕ੍ਰਿਤ ਭਾਸ਼ਾ ਨਹੀਂ ਹੈ, ਇੰਡੋ ਆਇਰਨ ਭਾਸ਼ਾ ਹੈ, ਤਾਂ ਆਪਾਂ ਉਹਦੇ 'ਤੇ ਹੀ ਟਿਕ ਕਰਾਂਗੇ। ਅਤੇ ਜੇ ਆਪਣੇ ਆਪਣੇ ਆਪਸ਼ਨ ਦੇ ਵਿੱਚ ਵੈਦਿਕ ਸੰਸਕ੍ਰਿਤ ਭਾਸ਼ਾ ਹੈ ਤਾਂ ਆਪਾਂ ਉਹਦੇ 'ਤੇ ਟਿਕ ਕਰਾਂਗੇ। ਇਹ ਆਪਣੇ ਜਿਹੜਾ ਆਨਸਰ ਹੈ, ਇਹ ਆਪਸ਼ਨ ਬੇਸਡ ਹੈ। ਜੇ ਆਪਣੇ ਆਪਸ਼ਨ ਦੇ ਵਿੱਚ ਵੈਦਿਕ ਸੰਸਕ੍ਰਿਤ ਨਹੀਂ ਲਿਖਿਆ ਹੋਇਆ ਤਾਂ ਆਪਾਂ ਇਹ ਨਹੀਂ ਕਹਾਂਗੇ ਕਿ ਇਹ ਆ ਤਾਂ ਮਤਲਬ ਇਹ ਜਿਹੜਾ ਕੁਐਸਚਨ ਹੈ, ਇਹ ਕੁਐਸਚਨ ਹੀ ਰੋਂਗ ਹੈ। ਨਹੀਂ, ਉੱਥੇ ਇੰਡੋ ਆਇਰਨ ਵੀ ਦਿੱਤਾ ਹੋ ਸਕਦਾ ਹੈ, ਉੱਥੇ ਵੈਦਿਕ ਸੰਸਕ੍ਰਿਤ ਵੀ ਹੋ ਸਕਦਾ ਹੈ, ਉੱਥੇ ਪ੍ਰਾਕ੍ਰਿਤ ਵੀ ਹੋ ਸਕਦਾ ਹੈ। ਜਿਹੜੀ ਆਪਣੇ ਨੀਅਰ ਬਾਈ ਪੰਜਾਬੀ ਦੇ Language ਹੋਊਗੀ, ਆਪਾਂ ਉਸ ਨੂੰ ਕੀ ਹੈ, ਟਿਕ ਕਰ ਦੇਵਾਂਗੇ। ਸੈਕਿੰਡ ਹੈ ਕਿ ਪੰਜਾਬੀ ਕਿਹੜੀ ਭਾਸ਼ਾ ਦੀ, ਪੰਜਾਬੀ ਜਿਹੜੀ ਕਾਵਿ ਭਾਸ਼ਾ ਦੀ ਸ਼ੁਰੂਆਤ ਹੋਈ ਹੈ, ਉਹ ਕਿਹੜੀ ਹੋਈ ਹੈ? ਸੌਰੀ, ਇਸ ਵਿੱਚ ਥੋੜ੍ਹੀ ਜਿਹੀ ਮਿਸਟੇਕ ਹੈ। ਪੰਜਾਬੀ ਭਾਸ਼ਾ ਦੀ ਸ਼ੁਰੂਆਤ ਤਾਂ ਇਹ ਆਪਣੀ ਹੋਈ ਹੈ ਬਾਰ੍ਹਵੀਂ ਬਾਰ੍ਹਵੀਂ ਸਦੀ ਵਿੱਚ। ਇਹ ਥੋੜ੍ਹੀ ਟਾਈਪਿੰਗ ਮਿਸਟੇਕ ਹੈ, ਸੌਰੀ। ਤਾਂ ਪੰਜਾਬੀ ਭਾਸ਼ਾ ਦਾ ਆਪਾਂ ਗੱਲ ਕਰੀਏ ਕਿ ਪੰਜਾਬੀ ਜਿਹੜੀ ਕਾਵਿ ਭਾਸ਼ਾ ਦੀ ਸ਼ੁਰੂਆਤ ਹੈ, ਕਾਵਿ ਭਾਸ਼ਾ ਦੀ ਗੱਲ ਕੀਤੀ ਗਈ ਹੈ, ਤਾਂ ਉਹ ਇਸ ਦੀ ਸ਼ੁਰੂਆਤ ਕਦੋਂ ਹੋਈ ਹੈ? ਤਾਂ ਇਹ ਬਾਰ੍ਹਵੀਂ ਸਦੀ ਆਏਗਾ। ਜੇ ਆਪਾਂ ਗੱਲ ਕਰੀਏ ਫੋਰਥ ਦੀ ਕਿ ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ, ਤਾਂ ਜਿਹੜੀ ਆਪਣੀ ਆਧੁਨਿਕ ਪੁੱਛਿਆ ਜਾਵੇ ਤਾਂ ਫਿਰ ਤਾਂ ਹੈ ਆਪਣੀ ਗੁਰਮੁਖੀ ਲਿਪੀ, ਪਰ ਜੇ ਆਪਣੇ ਤੋਂ ਪੁਰਾਤਨ ਪੁੱਛੀ ਜਾਵੇ ਤਾਂ ਫਿਰ ਆਪਾਂ ਕੀ ਬੋਲਾਂਗੇ? ਲਾਂਡੇ ਲਿਪੀ। ਫਿਫਥ ਹੈ ਕਿ ਗੁਰਮੁਖੀ ਲਿਪੀ ਦਾ ਜਨਮ ਕਿਸ ਲਿਪੀ ਤੋਂ ਹੋਇਆ ਹੈ? ਤਾਂ ਇਹ ਆਪਣਾ ਹੋਇਆ ਹੈ ਬ੍ਰਹਮੀ ਲਿਪੀ ਤੋਂ। ਬ੍ਰਹਮੀ ਲਿਪੀ ਤੋਂ ਆਪਣੀ ਕੀ ਹੈ? ਪੰਜਾਬੀ ਲਿਪੀ, ਪੰਜਾਬੀ ਜਿਹੜੀ ਗੁਰਮੁਖੀ ਲਿਪੀ ਹੈ, ਇਸ ਦਾ ਜਨਮ ਹੋਇਆ ਹੈ। ਸਿਕਸ ਹੈ ਕਿ ਲਿਪੀ ਕਿਸ ਨੂੰ ਆਖਦੇ ਹਨ? ਜੋ ਵੀ ਆਪਣੇ ਭਾਸ਼ਾ ਲਿਖਣ ਦੇ ਚਿੰਨ੍ਹ ਹਨ, ਉਹਨਾਂ ਨੂੰ ਕੀ ਹੈ? ਲਿਪੀ ਕਿਹਾ ਜਾਂਦਾ ਹੈ। ਸੈਵਨਥ ਹੈ ਕਿ ਪੰਜਾਬੀ ਦੀ ਜੋ ਪਹਿਲੀ ਵਿਆਕਰਨ ਹੈ, ਉਹ ਕਿਸ ਨੇ ਲਿਖੀ ਸੀ? ਪਹਿਲੀ ਵਿਆਕਰਨ ਕਿਸ ਨੇ ਲਿਖੀ ਸੀ? ਤਾਂ ਉਹ ਲਿਖੀ ਸੀ ਵਿਲੀਅਮ ਕੈਰੀ ਨੇ। ਵਿਲੀਅਮ ਕੈਰੀ ਨੇ ਪਹਿਲੀ ਵਿਆਕਰਨ ਕਿਸ ਨੇ ਲਿਖੀ ਸੀ? ਵਿਲੀਅਮ ਕੈਰੀ, ਵਿਲੀਅਮ ਕੈਰੀ ਨੇ ਲਿਖੀ ਸੀ। ਸੌਰੀ, ਥੋੜ੍ਹੀ ਮਿਸਟੇਕ ਹੈ। ਅੱਠਵਾਂ ਹੈਗਾ ਕਿ ਵਿਆਕਰਨ ਕਿਸ ਨੂੰ ਆਖਦੇ ਹਨ? ਵਿਆਕਰਨ ਕਿਸ ਨੂੰ ਆਖਦੇ ਹਨ? ਤਾਂ ਉਹ ਹੈ ਭਾਸ਼ਾ ਦੇ ਨਿਯਮਾਂ ਨੂੰ। ਭਾਸ਼ਾ ਦੇ ਨਿਯਮਾਂ ਨੂੰ ਕੀ ਹੈ? ਵਿਆਕਰਨ ਕਿਹਾ ਜਾਂਦਾ ਹੈ। ਜੇ ਹੁਣ ਆਪਾਂ ਗੱਲ ਕਰੀਏ ਕਿ ਵਿਆਕਰਨ ਦਾ ਕੀ ਕੰਮ ਹੁੰਦਾ ਹੈ, ਵਿਆਕਰਨ ਦਾ ਕੀ ਕੰਮ ਹੁੰਦਾ ਹੈ, ਤਾਂ ਭਾਸ਼ਾ ਨੂੰ ਸ਼ੁੱਧ ਰੱਖਣਾ ਵਿਆਕਰਨ ਦਾ ਕੰਮ ਹੁੰਦਾ ਹੈ, ਭਾਸ਼ਾ ਨੂੰ ਸ਼ੁੱਧ ਰੂਪ ਦੇਣਾ। ਦਸਵਾਂ ਹੈ, ਪੰਜਾਬੀ ਕਵੀ ਭਾਸ਼ਾ ਦਾ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਮਤਲਬ ਪੰਜਾਬੀ ਕਾਵਿ ਭਾਸ਼ਾ ਦਾ ਪਿਤਾਮਾ ਕਿਸ ਨੂੰ ਕਹਿੰਦੇ ਹਾਂ? ਤਾਂ ਉਹ ਹੈ ਆਪਣਾ ਭਾਈ ਵੀਰ ਸਿੰਘ ਜੀ। ਗਿਆਰ੍ਹਵਾਂ ਹੈ, ਸੌਰੀ, ਇੱਥੇ ਭਾਈ ਵੀਰ ਸਿੰਘ ਜੀ ਨਹੀਂ ਆਏਗਾ। ਜਦੋਂ ਆਪਾਂ ਗੱਲ ਕਰਦੇ ਹਾਂ ਕਿ ਪੰਜਾਬੀ ਕਾਵਿ ਭਾਸ਼ਾ ਦਾ ਪਿਤਾਮਾ ਕਿਸ ਨੂੰ ਆਖਦੇ ਹਨ, ਤਾਂ ਆਪਾਂ ਪੜ੍ਹ ਕੇ ਆਏ ਹਾਂ ਬਾਬਾ ਫਰੀਦ, ਬਾਬਾ ਫਰੀਦ ਸਿੰਘ ਜੀ। ਨੈਕਸਟ ਹੈ ਆਪਣੇ ਕੋਲ ਇਲੈਵਨਥ ਕਿ ਬਾਬਾ ਫਰੀਦ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਬਾਬਾ ਫਰੀਦ ਜੀ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਤਾਂ ਬਾਬਾ ਫਰੀਦ ਜੀ ਦਾ ਜਨਮ ਗਿਆਰਾਂ ਸੌ ਤਿਹੱਤਰ ਈਸਵੀ ਦੇ ਵਿੱਚ ਪਿੰਡ ਖੇੜਤਲ, ਜ਼ਿਲ੍ਹਾ ਮੁਲਤਾਨ, ਪਾਕਿਸਤਾਨ ਦੇ ਵਿੱਚ ਹੋਇਆ। ਹੁਣ ਆਪਾਂ ਗੱਲ ਕਰਦੇ ਹਾਂ ਬਾਰ੍ਹਵੇਂ ਦੀ ਕਿ ਬਾਬਾ, ਜਦੋਂ ਪੰਜਾਬੀ 'ਚ ਟਰਾਂਸਲੇਟ ਕਰਦੇ ਆ, ਨੋਟਸ ਬਣਾਉਂਦੇ ਹਾਂ, ਤਾਂ ਉਸ ਟਾਈਮ ਪੇਜ ਦੀ ਸੈਟਿੰਗ ਕਰਦੇ ਟਾਈਮ ਇਹ ਟਾਈਪਿੰਗ ਮਿਸਟੇਕ ਹੋ ਜਾਂਦੀ ਆ। Sorry for this, next time ਮੈਂ ਪੂਰਾ ਧਿਆਨ ਰੱਖੂੰਗੀ। ਇਹ ਚੀਜ਼ ਫਸਟ ਐਂਡ ਲਾਸਟ ਟਾਈਮ ਹੋਈ ਹੈ, ਨੈਕਸਟ ਟਾਈਮ ਕਦੇ ਵੀ ਨਹੀਂ ਹੋਊਗੀ। ਬਾਬਾ ਫਰੀਦ ਜੀ ਦੀ ਜੋ ਗੁਰੂ ਬਾਬਾ ਫਰੀਦ ਜੀ ਦੇ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਸ਼ਬਦ ਦਰਜ ਹਨ? ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਸੌ ਬਾਰਾਂ ਸ਼ਲੋਕ ਬਾਬਾ ਫਰੀਦ ਜੀ ਦੇ ਦਰਜ ਹਨ। ਜੇ ਹੁਣ ਆਪਾਂ ਗੱਲ ਕਰੀਏ ਆਧੁਨਿਕ ਆਧੁਨਿਕ ਖੇਤਰ ਦੀ ਪੰਜਾਬੀ ਭਾਸ਼ਾ ਹੈਗੀ ਹੈ, ਇਹਨਾਂ ਦੇ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? ਤਾਂ ਇਹ ਜਿਹੜੇ ਆਧੁਨਿਕ ਹਨ, ਇਹਨਾਂ ਦੇ ਹਨ ਭਾਈ ਵੀਰ ਸਿੰਘ ਜੀ ਨੂੰ। ਜਿਹੜੇ ਆਧਾ ਆਧੁਨਿਕ ਪੰਜਾਬੀ ਦੇ ਪਿਤਾਮਾ ਹੈ, ਉਹ ਕਿਹਨਾਂ ਨੂੰ ਮੰਨਿਆ ਜਾਂਦਾ ਹੈ? ਭਾਈ ਵੀਰ ਸਿੰਘ ਜੀ ਨੂੰ। ਜਿਹੜੀ ਪੁਰਾਤਨ ਪੰਜਾਬੀ ਹੈ, ਉਹਨਾਂ ਦੇ ਪਿਤਾਮਾ ਜਾਂ ਫਿਰ ਆਪਣੇ ਕਾਵਿ ਪੰਜਾਬੀ ਹੈ, ਉਹਨਾਂ ਦੇ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? ਤਾਂ ਆਪਾਂ ਗੱਲ ਕਰਾਂਗੇ ਬਾਬਾ ਫਰੀਦ ਸੀ, ਬਾਬਾ ਫਰੀਦ ਜੀ ਦੀ ਗੱਲ ਕਰਾਂਗੇ। ਨੈਕਸਟ ਹੈ ਕਿ ਪੰਜਾਬੀ ਭਾਸ਼ਾ ਦਾ ਜਿਹੜਾ ਪਹਿਲਾ ਮਹਾਨ ਕੋਸ਼ ਕੌਣ ਸੀ? ਤੇ ਜਿਨ੍ਹਾਂ ਨੇ ਮਤਲਬ ਸ਼ਬਦਕੋਸ਼, ਡਿਕਸ਼ਨਰੀ ਲਿਖੀ ਸੀ, ਤਾਂ ਉਹ ਕਿਹਨਾਂ ਨੇ ਲਿਖੀ ਸੀ? ਉਹ ਭਾਈ ਕਾਹਨ ਸਿੰਘ ਜੀ ਨੇ ਲਿਖੀ ਸੀ। ਜਿਹੜੇ ਮਹਾਨ ਕੋਸ਼ ਹੋਏ ਸਨ, ਜਿਨ੍ਹਾਂ ਨੇ ਡਿਕਸ਼ਨਰੀ ਲਿਖੀ ਸੀ, ਸ਼ਬਦਕੋਸ਼ ਲਿਖਿਆ ਸੀ, ਤਾਂ ਉਹ ਕੌਣ ਸਨ? ਭਾਈ ਕਾਹਨ ਸਿੰਘ ਜੀ। ਭਾਈ ਕਾਹਨ ਸਿੰਘ ਜੀ ਨੇ ਸਭ ਤੋਂ ਪਹਿਲਾਂ ਲਿਖੀ ਸੀ ਡਿਕਸ਼ਨਰੀ ਪੰਜਾਬੀ ਦੀ। ਪੰਜਾਬੀ ਦੀ ਪਹਿਲੀ ਡਿਕਸ਼ਨਰੀ ਜਿਹੜੀ ਪ੍ਰਕਾਸ਼ਿਤ ਕੀਤੀ, ਜਿਹੜੀ ਲਿਖੀ ਸੀਗੀ, ਉਹ ਭਾਈ ਕਾਹਨ ਸਿੰਘ ਜੀ ਨੇ ਲਿਖੀ ਸੀ। ਪਰ ਜਿਹੜੀ ਪਹਿਲੀ ਪੰਜਾਬੀ ਡਿਕਸ਼ਨਰੀ ਹੈ, ਜਿਨ੍ਹਾਂ ਨੂੰ ਮਤਲਬ ਉਹਨਾਂ ਨੇ ਪ੍ਰਕਾਸ਼ਿਤ ਕੀਤਾ ਸੀਗਾ, ਤਾਂ ਉਹ ਕੌਣ ਸੀ? ਜੇ ਨਿਊਟਨ ਨੇ ਕੀਤਾ ਸੀ। ਜੇ ਨਿਊਟਨ ਨੇ ਅਠਾਰਾਂ ਸੌ ਚੁਰੰਜਾ ਈਸਵੀ ਦੇ ਵਿੱਚ ਪੰਜਾਬੀ ਦੀ ਪਹਿਲੀ ਡਿਕਸ਼ਨਰੀ ਪ੍ਰਕਾਸ਼ਿਤ ਕੀਤੀ ਸੀ। ਸੋਲਾਂ ਹੈ ਕਿ ਜਿਹੜੇ ਪੰਜਾਬ ਦਾ ਛੇਵਾਂ ਦਰਿਆ ਹੈ, ਕਿਸ ਕਵੀ ਨੂੰ ਕਿਹਾ ਜਾਂਦਾ ਹੈ? ਪੰਜਾਬ ਦਾ ਛੇਵਾਂ ਦਰਿਆ ਕਿਸ ਕਵੀ ਨੂੰ ਕਿਹਾ ਜਾਂਦਾ ਹੈ? ਤਾਂ ਉਹ ਹੈ ਪ੍ਰੋਫੈਸਰ ਪੂਰਨ ਸਿੰਘ ਜੀ। ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ। ਜੇ ਆਪਾਂ ਸਤਾਰਾਂ ਦੀ ਗੱਲ ਕਰੀਏ ਕਿ ਬਿਰਹਾ ਦਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ, ਤਾਂ ਜੋ ਬਿਰਹਾ ਦਾ ਕਵੀ ਕਿਹਾ ਜਾਂਦਾ ਹੈ, ਉਹ ਸ਼ਿਵ ਕੁਮਾਰ ਬਟਾਲਵੀ ਜੀ ਨੂੰ ਕਿਹਾ ਜਾਂਦਾ ਹੈ। ਸ਼ਿਵ ਕੁਮਾਰ ਬਟਾਲਵੀ ਜੀ ਨੂੰ ਕੀ ਕਿਹਾ ਜਾਂਦਾ ਹੈ? ਬਿਰਹਾ ਦਾ ਕਵੀ ਕਿਹਾ ਜਾਂਦਾ ਹੈ। ਸਤਾਰਾਂ ਹੈ, ਤੂਤਾਂ ਵਾਲਾ ਖੂਹ ਕਿਸ ਦੀ ਰਚਨਾ ਹੈ? ਤੂਤਾਂ ਵਾਲਾ ਖੂਹ ਕਿਸ ਕਵੀ ਦੀ ਰਚਨਾ ਹੈ? ਤਾਂ ਉਹ ਹੈ ਸੋਹਣ ਸਿੰਘ ਸ਼ੀਤਲ ਦੀ। ਉੱਨੀ ਹੈ, ਲੋਕੂ ਹਾਟ ਕਵੀ ਦੀ ਰਚਨਾ ਹੈ। ਲੋਕੂ ਹਾਟ ਕਿਸ ਕਵੀ ਦੀ ਰਚਨਾ ਹੈ? ਤਾਂ ਉਹ ਹੈ ਬਲਵੰਤ ਗਾਰਗੀ ਜੀ ਦੀ, ਬਲਵੰਤ ਗਾਰਗੀ ਜੀ ਦੀ। ਵੀਹ ਹੈ ਕਿ ਚਿੱਟਾ ਲਹੂ ਕਿਹੜੇ ਕਵੀ ਦੀ ਰਚਨਾ ਹੈ? ਤਾਂ ਇਹ ਹੈ ਨਾਨਕ ਸਿੰਘ ਜੀ ਦੀ।
ਟਵੰਟੀ ਫਸਟ ਹੈ, ਰਸੀਦੀ ਕਿਟਟ ਕਵੀ ਦੀ ਰਚਨਾ ਹੈ। ਰਸੀਦੀ ਕਿਟਟ ਕਿਸ ਕਵੀ ਦੀ ਰਚਨਾ ਹੈ? ਤਾਂ ਉਹ ਹੈ ਅੰਮ੍ਰਿਤਾ ਪ੍ਰੀਤਮ ਜੀ ਦੀ, ਕਿਉਂਕਿ ਇਹ ਜਿਹੜੇ ਪੁਰਾਣੇ ਹੋਏ ਹਨ, ਇਹਨਾਂ ਦੇ ਪੰਜਾਬੀ ਦੇ ਵਿੱਚ ਪੂਰਾ ਸਹਿਯੋਗ ਦਿੱਤਾ ਹੈ ਅਤੇ ਜੋ ਇਹਨਾਂ ਦੀਆਂ ਪੁਰਾਤਨ ਕਾਲ ਦੇ ਵਿੱਚ ਜੋ ਫੇਮਸ ਹੋਈਆਂ ਸਨ, ਤਾਂ ਉਹ ਸਾਰੀਆਂ ਮਤਲਬ ਮੈਂ ਦੱਸ ਰਹੀ ਹਾਂ ਤੁਹਾਨੂੰ ਕਿ ਇਹ ਇਹਨਾਂ ਦੀ ਕਾਵਿ ਰਚਨਾ ਹੈ ਜਿਹੜੀ ਫੇਮਸ ਹੋਈਆਂ ਸੀ, ਤਾਂ ਉਹਨਾਂ ਬਾਰੇ ਥੋੜ੍ਹਾ ਬਹੁਤ ਮੈਂ ਇੰਟਰੋਡਿਊਸ ਕਰਵਾਇਆ ਹੈ ਤੁਹਾਨੂੰ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬੀ ਵਰਣਮਾਲਾ ਦੀ। ਇਹ ਵੈਸੇ ਪੰਜਾਬੀ ਗ੍ਰਾਮਰ ਵਾਲੇ ਟੀਚਰ ਕਰਵਾਉਣਗੇ, ਇਹ ਮੇਰਾ ਨਹੀਂ ਹੈ, ਪਰ ਫਿਰ ਵੀ ਤੁਹਾਨੂੰ ਕੀ ਹੈ, ਮੈਂ ਪੰਜਾਬੀ ਕਰਵਾ ਰਹੀ ਹਾਂ, ਇੰਟਰੋਡਿਊਸ ਕਰਵਾ ਰਹੀ ਹਾਂ, ਤਾਂ ਮੇਰਾ ਥੋੜ੍ਹਾ ਜਿਹਾ ਹੱਕ ਬਣਦਾ ਹੈ ਕਿ ਥੋੜ੍ਹਾ ਜਿਹਾ ਮੈਂ ਤੁਹਾਨੂੰ ਟੱਚ ਕਰਵਾ ਦੇਵਾਂ ਇਸ ਨਾਲ। ਪੰਜਾਬੀ ਵਰਣਮਾਲਾ। ਪੰਜਾਬੀ ਵਰਣਮਾਲਾ ਮੁੱਖ ਤੌਰ 'ਤੇ ਕੀ ਹੈ, ਤਿੰਨ ਹਿੱਸਿਆਂ ਵਿੱਚ ਵੰਡੀ ਹੋਈ ਹੈ। ਫਸਟ ਹੈ ਸਵਰ, ਸੈਕਿੰਡ ਹੈ ਵਿਅੰਜਨ ਅਤੇ ਥਰਡ ਕੀ ਹੈ, ਵਿਸ਼ੇਸ਼ ਅੱਖਰ। ਜਿਹੜੇ ਵੋਵਲ ਹਨ ਉਹ ਆਪਣੇ ਕਿੰਨੇ ਹਨ? ਵੋਵਲ ਪੰਜਾਬੀ ਦੇ ਵਿੱਚ ਮੁੱਖ ਦਸ ਸਵਰ ਹਨ, ਦਸ ਸਵਰ ਹਨ ਅਤੇ ਨੌ ਆਪਣੀਆਂ ਕੀ ਹਨ, ਮਾਤਰਾਵਾਂ ਹਨ, ਕਿਉਂਕਿ ਆੜੇ ਦੀ ਕੋਈ ਕੀ ਹੈ, ਮਾ ਮਾਤਰਾ ਨਹੀਂ ਹੁੰਦੀ, ਇਹ ਕੀ ਹੁੰਦਾ ਹੈ, ਮੁਕਤਾ ਹੁੰਦਾ ਹੈ। ਨਾਲ ਹੀ ਜਿਹੜੀ ਈੜੀ ਹੈ, ਊੜਾ ਹੈ, ਏੜੀ ਹੈ, ਜਿਹੜੇ ਕਿ ਸਹਾਇਕ ਅੱਖਰ ਹਨ। ਅਤੇ ਸਵਰਾਂ ਦੀਆਂ ਜਿਹੜੀਆਂ ਮਾਤਰਾਵਾਂ ਹੁੰਦੀਆਂ ਹਨ, ਇਹ ਕਿੰਨੀਆਂ ਹੁੰਦੀਆਂ ਹਨ? ਨੌ ਹਨ। ਅਤੇ ਜਦੋਂ ਆਪਾਂ ਇਹਨਾਂ ਨੂੰ ਲੱਗ ਲਗਾ ਦਿੰਦੇ ਹਾਂ, ਕੋਈ ਲੱਗ ਨਾਲ ਲੱਗ ਜਾਂਦੀ ਹੈ, ਤਾਂ ਫਿਰ ਇਹਨਾਂ ਦੇ ਉਚਾਰਨ ਦੇ ਵਿੱਚ ਕੀ ਹੈ, ਫਰਕ ਪੈ ਜਾਂਦਾ ਹੈ। ਜੇ ਆਪਾਂ ਵਿਅੰਜਨ ਦੀ ਗੱਲ ਕਰੀਏ ਤਾਂ ਵਿਅੰਜਨਾਂ ਨੂੰ ਵਰਗਾਂ ਦੇ ਵਿੱਚ ਕੀ ਹੈ, ਵੰਡਿਆ ਗਿਆ ਹੈ ਅਤੇ ਹਰ ਇੱਕ ਵਰਗ ਹਰ ਇੱਕ ਵਰਗ ਦੇ ਵਿੱਚ ਕੀ ਹੈ, ਪੰਜ ਅੱਖਰ ਹੁੰਦੇ ਹਨ। ਜਿਵੇਂ ਕਿ ਕੈ ਵਰਗ, ਕੈ ਨੂੰ ਕੈ ਵਰਗ ਹੈ ਜਿਵੇਂ ਕਿ ਕੱਕਾ, ਖੱਖਾ, ਤਾਂ ਆਪਾਂ ਕੀ ਹੈ, ਆਪਣੇ ਕੰਠ ਤੋਂ ਬੋਲਿਆ ਜਾਂਦਾ ਹੈ, ਤਾਂ ਇਸ ਕਰਕੇ ਇਸ ਨੂੰ ਕੀ ਹੈ, ਕੰਠ ਧੁਨੀ ਵੀ ਕਿਹਾ ਜਾਂਦਾ ਹੈ, ਇਹਨੂੰ ਕੰਠੀ ਧੁਨੀ ਵੀ ਕਿਹਾ ਜਾਂਦਾ ਹੈ। ਕੱਕਾ, ਖੱਖਾ, ਗੱਗਾ, ਘੱਗਾ, ਅਈਆਂ। ਜੇ ਹੁਣ ਆਪਾਂ ਚੱਚਾ ਵਰਗ ਦੀ ਗੱਲ ਕਰੀਏ ਤਾਂ ਚੱਚੇ ਵਰਗ ਦੇ ਵਿੱਚ ਵੀ ਕੀ ਹੈ, ਪੰਜ ਅੱਖਰ ਹਨ ਅਤੇ ਇਹ ਆਪਣੇ ਕੀ ਹੈ, ਚੱਚਾ ਬੋਲ ਕੇ ਦੇਖੋ ਕਿ ਇਹ ਆਪਣੇ ਤਾਲੂ ਦੇ ਨਾਲ ਬੋਲਿਆ ਜਾਂਦਾ ਹੈ, ਇਸ ਕਰਕੇ ਇਸ ਨੂੰ ਕੀ ਹੈ, ਤਾਲੂ ਧੁਨੀਆਂ ਵੀ ਕਿਹਾ ਜਾਂਦਾ ਹੈ। ਥਰਡ ਹੈ ਆਪਣਾ ਟੈ ਵਰਗ। ਟੈ ਵਰਗ ਨੂੰ ਕੀ ਹੈ, ਮੂਲ ਧੁਨੀਆਂ ਵੀ ਕਿਹਾ ਜਾਂਦਾ ਹੈ ਅਤੇ ਇਹ ਆਪਣੇ ਉਲਟ ਜੀਭੀ, ਬੋਲ ਕੇ ਦੇਖੋ ਟੈਂਕਾ, ਤਾਂ ਆਪਣੀ ਕੀ ਹੈ, ਜੀਭ ਉਲਟ ਜਾਂਦੀ ਹੈ, ਇਸ ਕਰਕੇ ਇਸ ਨੂੰ ਕੀ ਹੈ, ਉਲਟ ਜੀਭੀ ਵੀ ਕਿਹਾ ਜਾਂਦਾ ਹੈ। ਇਹ ਆਪਣੀ ਮੂਲ ਧੁਨੀ ਹੈ। ਫੋਰਥ ਹੈ ਤੈ ਵਰਗ। ਤੈ ਵਰਗ ਜਦੋਂ ਆਪਾਂ ਤੱਤਾ ਬੋਲਦੇ ਹਾਂ ਤਾਂ ਇਹ ਆਪਣੇ ਕੀ ਹੈ, ਦੰਦ ਦੇ ਨਾਲ, ਦੰਦਾਂ ਦੇ ਨਾਲ ਜੀਭ ਟੱਚ ਹੁੰਦੀ ਹੈ, ਇਸ ਕਰਕੇ ਇਸ ਨੂੰ ਕੀ ਹੈ, ਦੰਤ ਧੁਨੀ ਵੀ ਕਿਹਾ ਜਾਂਦਾ ਹੈ। ਫਿਫਥ ਹੈ ਆਪਣਾ ਪੈ ਵਰਗ। ਪੈ ਵਰਗ ਕੀ ਹੈ?
ਇਸ ਨੂੰ ਊਠਾਂ ਵਾਲੀਆਂ ਧੁਨੀਆਂ ਵੀ ਕਿਹਾ ਜਾਂਦਾ ਹੈ, ਕਿਉਂਕਿ ਜਦੋਂ ਆਪਾਂ ਬੋਲਦੇ ਹਾਂ ਪੱਪਾ, ਤਾਂ ਆਪਣਾ ਦੇਖੋ ਦੋਨੋਂ ਲਿਪਸ ਕੀ ਹੈ, ਟੱਚ ਹੁੰਦੇ ਹਨ, ਤਾਂ ਇਸ ਕਰਕੇ ਇਸ ਨੂੰ ਕੀ ਹੈ, ਊਠਾਂ ਵਾਲੀਆਂ ਧੁਨੀਆਂ ਵੀ ਕਿਹਾ ਜਾਂਦਾ ਹੈ। ਤੇ ਜਿਹੜੇ ਅੰਤਿਮ ਵਰਗ ਹਨ, ਉਹ ਹਨ ਯਈਆ, ਰਾਰਾ, ਲੱਲਾ, ਵਾਵਾ। ਇਹਨਾਂ ਨੂੰ ਤਰਕਾਵਾਂ ਵਿਅੰਜਨ ਵੀ ਕਿਹਾ ਜਾਂਦਾ ਹੈ। ਤੇ ਜਿਹੜੇ ਸੱਸੇ ਪੈਰ ਬਿੰਦੀ, ਸੱਸਾ, ਹਾਹਾ, ਤਾਂ ਆਪਣੇ ਕੀ ਹੈ, ਸੰ ਜਿਹੜੇ ਖੰਡੀ ਬੋਲਦੇ ਆ ਜਾਂ ਫਿਰ ਸੰਖਰਣੀ ਬੋਲਦੇ ਆ, ਇਹ ਵਿਅੰਜਨ ਕਹੇ ਜਾਂਦੇ ਹਨ। ਰਾੜਾ ਜਿਹੜਾ ਵਰਡ ਹੈ, ਇਹ ਆਪਣਾ ਕੀ ਹੈ, ਮੂਰਧਨ ਵਿਅੰਜਨ ਹਨ। ਇਹਨੂੰ ਪੰਜਾਬੀ ਦੇ ਵਿੱਚ ਕੀ ਹੈ, ਇੱਕ ਵਿਲੱਖਣਾ ਅੱਖਰ ਵੀ ਕਿਹਾ ਜਾਂਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਨਵੀਨ ਅੱਖਰ ਹਨ, ਜਿਵੇਂ ਕਿ ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਲੱਲੇ ਪੈਰ ਬਿੰਦੀ। ਤਾਂ ਇਹ ਅੱਖਰ ਕੀ ਹੈ, ਆਪਾਂ ਅਰਬੀ ਫਾਰਸੀ ਭਾਸ਼ਾ ਤੋਂ ਲਏ ਹਨ ਅਤੇ ਇਸ ਕਰਕੇ ਆਪਾਂ ਉਹਨਾਂ ਦੀ ਮਤਲਬ ਭਾਸ਼ਾ ਤੋਂ ਗ੍ਰਹਿਣ ਕੀਤੇ ਹੋਏ ਸ਼ਬਦ ਹਨ। ਇਸ ਕਰਕੇ ਇਹਨਾਂ ਨੂੰ ਨਵੀਨ ਅੱਖਰ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਆਪਣੀ ਪੰਜਾਬੀ ਬੋਲੀ ਦੇ ਵਿੱਚ ਨਹੀਂ ਸਨ। ਇਹਨਾਂ ਨੂੰ ਆਪਾਂ ਅਰਬੀ ਫਾਰਸੀ ਤੋਂ ਕੀ ਹੈ, ਲਿਆ ਗਿਆ ਹੈ ਅਤੇ ਆਪਣੇ ਆਧੁਨਿਕ ਪੰਜਾਬੀ ਦਾ ਹਿੱਸਾ ਹੈ। ਵਿਸ਼ੇਸ਼ ਗੱਲਾਂ। ਊੜਾ, ਆੜਾ, ਈੜੀ ਨੂੰ ਮੂਲ ਸਵਰ ਵੀ ਕਿਹਾ ਜਾਂਦਾ ਹੈ। ਬਾਕੀ ਤੁਸੀਂ, ਮੈਂ ਤੁਹਾਨੂੰ ਪੀ ਡੀ ਐਫ ਪ੍ਰੋਵਾਈਡ ਕਰਵਾ ਦਊਂਗੀ, ਕਿਉਂਕਿ ਇਹ ਸਾਰਾ ਪੰਜਾਬੀ ਗ੍ਰਾਮਰ ਦਾ ਹਿੱਸਾ ਹੈ। ਤੁਸੀਂ ਪੀ ਡੀ ਐਫ ਤੋਂ ਕਰ ਸਕਦੇ ਹੋ, ਰਿਵੀਜ਼ਨ ਲੈ ਸਕਦੇ ਹੋ। ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਲੱਲੇ ਪੈਰ ਬਿੰਦੀ, ਇਹਨਾਂ ਨੂੰ ਕੀ ਹੈ, ਨਵੀਨ ਅੱਖਰ ਕਿਹਾ ਜਾਂਦਾ ਹੈ, ਕਿਉਂਕਿ ਇਹ ਪੰਜਾਬੀ ਵਿੱਚ ਬਾਅਦ ਵਿੱਚ ਆਏ ਹਨ। ਇਹਨਾਂ ਨੂੰ ਆਪਾਂ ਕੀ ਹੈ, ਫਾਰਸੀ ਤੋਂ, ਅਰਬੀ ਫਾਰਸੀ ਤੋਂ ਕੀ ਹੈ, ਅਡੋਪਟ ਕੀਤਾ ਹੈ। ਪੰਜਾਬੀ ਵਰਣਮਾਲਾ ਦੇ ਜਿਹੜੇ ਕੁੱਲ ਅੱਖਰ ਹਨ, ਉਹ ਇਕਤਾਲੀ ਤਾਂ ਆਪਣੇ ਮੂਲ ਅੱਖਰ ਹਨ, ਪੰਜ ਜਿਹੜੇ ਅੱਖਰ ਹਨ ਉਹ ਨਵੇਂ ਅੱਖਰ ਹਨ, ਜਿਨ੍ਹਾਂ ਨੂੰ ਆਪਾਂ ਕੀ ਹੈ, ਹੋਰ ਭਾਸ਼ਾਵਾਂ ਤੋਂ ਕੀ ਹੈ, ਗ੍ਰਹਿਣ ਕੀਤਾ ਹੋਇਆ ਹੈ। ਤਾਂ ਆਪਣੇ ਕੁੱਲ ਅੱਖਰ ਜਿਹੜੇ ਬਣ ਗਏ, ਉਹ ਹਨ ਛਿਆਲੀ ਅੱਖਰ। ਪੰਜਾਬੀ ਵਰਣਮਾਲਾ ਦੇ ਵਿੱਚ ਛਿਆਲੀ ਅੱਖਰ ਹਨ। ਕਈ ਵਾਰ ਨਾ ਆਪਾਂ ਨੂੰ ਉਲਝਾ ਕੇ ਕੁਐਸਚਨ ਪੁੱਛ ਦਿੱਤਾ ਜਾਂਦਾ, ਜਿਵੇਂ ਨਾ ਈ ਟੀ ਟੀ ਦੇ ਵਿੱਚ, ਈ ਟੀ ਟੀ ਕਾਡਰ ਦੇ ਵਿੱਚ ਨਾ ਇੱਕ ਕੁਐਸਚਨ ਆਇਆ ਸੀ ਕਿ ਪੰਜਾਬੀ ਵਰਣਮਾਲਾ ਕਿੰਨੀਆਂ ਹੁੰਦੀਆਂ ਹਨ, ਤਾਂ ਬਹੁਤਾਂ ਨੇ ਪੈਂਤੀ ਅੱਖਰ ਲਿਖ ਦਿੱਤਾ ਸੀਗਾ ਕਿ ਪੈਂਤੀ, ਕਿ ਪੈਂਤੀ ਹੁੰਦੀ ਹੈ। ਨਹੀਂ ਜੀ, ਜੇ ਪੈਂਤੀ ਨਹੀਂ ਹੁੰਦੀਆਂ, ਵਰਣਮਾਲਾ ਸਿਰਫ ਇੱਕ ਹੁੰਦੀ ਹੈ। ਇੱਕ ਵਰਣਮਾਲਾ ਦੇ ਵਿੱਚ ਕਿੰਨੇ ਹਨ? ਪੈਂਤੀ ਅੱਖਰ ਹੁੰਦੇ ਆ। ਵਰਣਮਾਲਾ ਸਿਰਫ ਇੱਕ ਹੁੰਦੀ ਹੈ, ਵ ਵਰਣਮਾਲਾ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਵਰਨਾਂ ਦੀ ਮਾਲਾ, ਅੱਖਰਾਂ ਦੀ ਮਾਲਾ, ਅਤੇ ਜਿਹੜੀ ਵਰਨਾਂ ਨੂੰ ਮਿਲਾ ਕੇ ਜਿਹੜੀ ਮਾਲਾ ਬਣਦੀ ਹੈ, ਉਹਨਾਂ ਨੂੰ ਆਪਾਂ ਵਰਣਮਾਲਾ ਬੋਲਦੇ ਹਾਂ ਅਤੇ ਜਾਂ ਫਿਰ ਆਪਾਂ ਪੈਂਤੀ ਅੱਖਰੀ ਬੋਲਦੇ ਹੁੰਦੇ ਸੀ। ਹੁਣ ਤਾਂ ਮਤਲਬ ਅੱਖਰ ਵੱਧ ਚੁੱਕੇ ਹਨ ਪੰਜਾਬੀ ਭਾਸ਼ਾ ਦੇ ਵਿੱਚ। ਇਸ ਕਰਕੇ ਜੇ ਕੁਐਸਚਨ ਆਵੇ ਤਾਂ ਤੁਸੀਂ ਮਤਲਬ ਧਿਆਨ ਨਾਲ ਕਰਿਆ ਕਰੋ। ਤੁਸੀਂ ਪੈਂਤੀ ਜਾਂ ਫਿਰ ਫੋਰਟੀ ਸਿਕਸ ਨਾ ਲਗਾਇਆ ਕਰੋ, ਤੁਸੀਂ ਪਹਿਲਾਂ ਸਮਝਿਆ ਕਰੋ ਕਿ ਜੋ ਕੁਐਸਚਨ ਦੀ ਸੈਂਸ ਹੈ ਉਹ ਕੀ ਬਣ ਰਹੀ ਹੈ ਅਤੇ ਆਪਾਂ ਨੂੰ ਪੁੱਛ ਕੀ ਰਿਹਾ ਹੈ। ਤਾਂ ਉੱਥੇ ਜਾਣ ਬੁੱਝ ਕੇ ਮਤਲਬ ਐਗਜ਼ਾਮੀਨਰ ਆ ਉਹ ਉਲਝਾਉਣ ਦੀ ਕੋਸ਼ਿਸ਼ ਕਰਦਾ ਹੈ। ਆਪਾਂ ਉਲਝਣਾ ਨਹੀਂ ਹੈ। ਵਰਣਮਾਲਾ ਸਿਰਫ ਇੱਕ ਹੁੰਦੀ ਹੈ, ਅਲਫਾਬੈਟਸ ਵੀ ਇੱਕ ਹੁੰਦੇ ਹੈ, ਚਾਹੇ ਹਿੰਦੀ ਹੋਵੇ ਚਾਹੇ ਪੰਜਾਬੀ ਹੋਵੇ, ਵਰਣਮਾਲਾ ਕੀ ਹੈ, ਇੱਕ ਹੀ ਹੁੰਦੀ ਹੈ। ਇਸ ਤਰ੍ਹਾਂ ਪੰਜਾਬੀ ਵਰਣਮਾਲਾ ਸਵਰਾਂ, ਵਿਅੰਜਨਾਂ ਅਤੇ ਨਵੀਨ ਅੱਖਰਾਂ ਦਾ ਮੇਲ ਹੈ, ਜੋ ਮਿਲ ਕੇ ਪੰਜਾਬੀ ਭਾਸ਼ਾ ਨੂੰ ਲਿਖਣ ਅਤੇ ਪੜ੍ਹਨ ਨੂੰ ਪੂਰੀ ਪ੍ਰਣਾਲੀ ਦਿੰਦੇ ਹਨ। ਜੇ ਆਪਾਂ ਪੰਜਾਬੀ ਧੁਨੀਆਂ ਵਿੱਚ ਪ੍ਰਾਣ ਦੀ ਗੱਲ ਕਰੀਏ ਤਾਂ ਕੀ ਹੈ, ਸਪਰਸ਼ ਪ੍ਰਾਣ ਹੁੰਦੇ ਹਨ। ਜਦੋਂ ਅੱਖਰਾਂ ਨੂੰ ਬੋਲਣ ਵੇਲੇ ਆਪਾਂ ਲੰਗੜਾ ਮਤਲਬ ਹਵਾ ਦਾ ਝੋਕਾ ਨਿਕਲਦਾ ਹੈ ਤਾਂ ਉਹ ਸਪਰਸ਼ ਪ੍ਰਾਣ ਕਹਿੰਦੇ ਹਨ। ਜਿਵੇਂ ਖੱਖਾ, ਹਰ ਇੱਕ ਮਤਲਬ ਜਿਹੜੀ ਵਰਣਮਾਲਾ ਦੇ ਜਿਹੜੇ ਵਰਗ ਹਨ, ਹਰ ਇੱਕ ਵਰਗ ਦਾ ਕੀ ਹੈ, ਦੂਜਾ ਪਹਿਲਾ ਅੱਖਰ ਛੱਡ ਕੇ ਫਿਰ ਦੂਜਾ, ਫਿਰ ਤੀਜਾ ਛੱਡ ਕੇ ਚੌਥਾ, ਇਹ ਕੀ ਹਨ, ਆਪਣੇ ਸਪਰਸ਼ ਪ੍ਰਾਣ ਦੇ ਅੰਦਰ ਆਉਂਦੇ ਹਨ। ਇਹਨਾਂ ਵਿੱਚ ਜਿਹੜੇ ਬੋਲੇ ਬੋਲਦੇ ਹਾਂ ਆਪਾਂ, ਬੋਲਣ ਟਾਈਮ ਜਿਹੜੀ ਹਵਾ ਹੈ ਉਹ ਧੁਨੀ ਸਾਫ਼ ਸੁਣਾਈ ਦਿੰਦੀ ਹੈ। ਉਦਾਹਰਨ ਨਾਲ ਜਿਵੇਂ ਕਿ ਕੱਕਾ, ਖੱਖਾ। ਖੱਖਾ ਜਦੋਂ ਆਪਾਂ ਬੋਲਦੇ ਹਾਂ ਨਾ, ਤਾਂ ਆਪਣੇ ਕੀ ਹੈ, ਮੂੰਹ ਵਿੱਚ ਦੀ ਜਿਹੜੀ ਆਵਾ ਉਹ ਹਵਾ ਦੀ ਆਵਾਜ਼ ਆ, ਤਾਂ ਉਹ ਆਪਾਂ ਨੂੰ ਸਾਈਡ ਦੀ ਲੰਘਦੀ ਆਵਾਜ਼ ਸੁਣਦੀ ਹੈ, ਆਪਾਂ ਨੂੰ ਫੀਲ ਹੁੰਦਾ ਹੈ ਕਿ ਹਾਂਜੀ ਖੱਖਾ ਬੋਲਿਆ ਹੈ। ਤੁਸੀਂ ਬੋਲ ਕੇ ਟਰਾਈ ਕਰਕੇ ਦੇਖੋ ਖੱਖਾ, ਤਾਂ ਆਪਣੇ ਕੀ ਹੈ, ਇੱਕ ਸਾਈਡ ਦੇ ਵਿੱਚ ਦੀ ਕੀ ਹੈ, ਹਵਾ ਬਾਹਰ ਨੂੰ ਕ੍ਰੋਸ ਹੁੰਦੀ ਹੋਈ ਆਪਾਂ ਨੂੰ ਮਹਿਸੂਸ ਹੋਊਗੀ। ਸੈਕਿੰਡ ਹੈ ਅਸਪਰਸ਼ ਪ੍ਰਾਣ। ਜਦੋਂ ਆਪਾਂ ਅੱਖਰਾਂ ਨੂੰ ਬੋਲਦੇ ਹਾਂ ਤਾਂ ਉਸ ਟਾਈਮ ਕੀ ਆ, ਆਪਣੇ ਮਤਲਬ ਜਿਹੜੀ ਹਵਾ ਹੈਗੀ ਹੈ, ਵਾਯੂ ਹੈਗੀ ਹੈ, ਉਹ ਸਪਰਸ਼ ਕਰਕੇ ਨਹੀਂ ਜਾਂਦੀ, ਤਾਂ ਉਸ ਨੂੰ ਆਪਾਂ ਕੀ ਕਹਿੰਦੇ ਹਾਂ, ਅਸਪਰਸ਼ ਪ੍ਰਾਣ ਕਹਿੰਦੇ ਹਾਂ। ਜਿਵੇਂ ਕੱਕਾ, ਜਦੋਂ ਆਪਾਂ ਕੱਕਾ ਬੋਲਿਆ, ਆਪਣੇ ਮੂੰਹ ਦੇ ਵਿੱਚੋਂ ਕੋਈ ਆਵਾਜ਼ ਵੀ ਮਤਲਬ ਹਵਾ ਦੀ ਆਵਾਜ਼ ਨਹੀਂ ਆਈ। ਜਦੋਂ ਆਪਾਂ ਖੱਖਾ ਖੱਖਾ ਬੋਲਿਆ ਤਾਂ ਆਪਣੇ ਮਤਲਬ ਆਵਾਜ਼ ਮਤਲਬ ਸੇਮ ਮਤਲਬ ਉਵੇਂ ਦੀ ਉਵੇਂ ਆਪਾਂ ਨੂੰ ਸੁਣਾਈ ਦਿੰਦੀ ਹੈ ਅਤੇ ਆਪਣੇ ਮੂੰਹ ਨੂੰ ਵੀ ਫੀਲ ਹੁੰਦਾ ਕਿ ਹਾਂਜੀ ਅਬ ਮੈਂ ਬਾਹਰ ਨੂੰ ਹਵਾ ਕੱਢੀ ਆ। ਸੌਰੀ ਸੌਰੀ।
ਇਹਨਾਂ ਵਿੱਚ ਜਿਹੜਾ ਉਚਾਰਨ ਹੈ, ਉਹ ਕੀ ਹੈ? ਛੋਟਾ ਹੁੰਦਾ ਹੈ ਤੇ ਕੀ ਹੈ? ਹਵਾ ਤੋਂ ਬਿਨਾਂ ਹੁੰਦਾ ਹੈ। ਹਰ ਇੱਕ ਮਤਲਬ ਵਰਗ ਦਾ ਪਹਿਲਾ, ਤੀਜਾ ਜਿਹੜਾ ਅੱਖਰ ਹੁੰਦਾ ਹੈ, ਉਹ ਕੀ ਹੁੰਦਾ ਹੈ? ਅਸਪਰਸ਼ ਹੁੰਦਾ ਹੈ ਤੇ ਜਿਹੜਾ ਚੌਥਾ ਹੁੰਦਾ ਹੈ ਤੇ ਦੂਜਾ ਹੁੰਦਾ ਹੈ, ਉਹ ਕੀ ਹੁੰਦਾ? ਸਪਰਸ਼ੀ ਵਿਅੰਜਨ ਹੁੰਦੇ ਹਨ। ਜੇ ਆਪਾਂ ਹੁਣ ਯਾਦ ਕਰਨ ਦਾ ਤਰੀਕਾ ਦੱਸਾਂ ਤਾਂ ਹਰ ਵਰਗ ਦੇ ਦੋ ਦੋ ਅੱਖਰ ਕੀ ਹਨ? ਸਪਰਸ਼ ਪ੍ਰਾਣ ਹੁੰਦੇ ਹਨ ਤੇ ਹਰ ਇੱਕ ਵਰਗ ਦੇ ਮਤਲਬ ਦੂਜਾ ਤੇ ਚੌਥਾ ਜਿਹੜੇ ਹਨ, ਉਹ ਕੀ ਹੈ? ਸਪਰਸ਼ ਹਨ ਤੇ ਜਿਹੜੇ ਮਤਲਬ ਫਸਟ ਤੇ ਤੀਜਾ, ਇਹ ਕੀ ਹਨ? ਅਸਪਰਸ਼ ਪ੍ਰਾਣ ਹੁੰਦੇ ਹਨ। ਆਪਣੀ ਕਲਾਸ ਇੱਥੋਂ ਤੱਕ ਹੀ ਸੀ। ਅੱਜ ਦਾ ਟੌਪਿਕ ਆਪਣਾ ਇੱਥੇ ਹੀ ਖਤਮ ਹੁੰਦਾ ਹੈ। ਹੋਪ ਸੋ ਤੁਹਾਨੂੰ ਪਸੰਦ ਆਇਆ ਹੋਊਗਾ। ਸੌਰੀ, ਥੋੜ੍ਹੀ ਬਹੁਤ ਮਿਸਟੇਕ ਹੈ ਇਹਦੇ ਵਿੱਚ, ਅੱਗੇ ਤੋਂ ਨਹੀਂ ਹੋਊਗੀ, ਮੈਂ ਕਲੀਅਰ ਕਰ ਦਵਾਂਗੀ। ਕਲਾਸ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਪੋਰਟ ਕਰਨਾ ਨਾ ਭੁੱਲਣਾ। Thank you so much.